ਰਜਨੀਸ਼ ਕੁਮਾਰ ਦਹੀਆ ਜੀ, ਮੈਂ ਸਾਡੇ ਪਿੰਡ ਥਰੇਲਾ ਜੀ ਜੋ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਰਾਸ਼ਨ ਲੈ ਕੇ ਔਰ ਨਾਲ ਹੀ ਤੂੜੀ ਔਰ ਨਾਲ ਹੀ ਜਿਹੜੀਆਂ ਚਾਰ ਦੀ ਗੱਠਾਂ ਨੇ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਆਏ ਨੇ, ਔਰ ਸਰਦਾਰ ਭਗਵੰਤ ਸਿੰਘ ਮਾਨ ਔਰ ਐਮਐਲਏ ਸਾਹਿਬ ਰਜਨੀਸ਼ ਕੁਮਾਰ ਦਹੀਆ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ। ਮੈਨੂੰ ਵੀ ਇਹਨਾਂ ਨੇ ਵਿਸ਼ੇਸ਼ ਤੌਰ ਤੇ ਬੁਲਾ ਕੇ ਤੇ ਤੁਹਾਡੇ ਰੂਬਰੂ ਔਰ ਗੱਲ ਕਰਨ ਦਾ ਮੌਕਾ ਦਿੱਤਾ ਹੈ। ਔਰ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਵੀ ਇਹਨਾਂ ਨੇ ਗਰੀਬ ਲੋਕਾਂ ਦੀ ਔਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਕਿਹੜੀ ਬਾਂਹ ਫੜੀ ਹੈ, ਔਰ ਜਿਨ੍ਹਾਂ ਦੇ ਫਸਲਾਂ ਡੁੱਬ ਗਈਆਂ ਨੇ, ਚਾਰਾ ਡੁੱਬ ਗਿਆ, ਸਾਰਾ ਨੁਕਸਾਨ ਹੋਇਆ ਬੜਾ ਵੱਡੇ ਪੱਧਰ ਤੇ ਜ਼ਮੀਨਾਂ ਦਾ। ਪੰਜਾਬ ਦੇ ਵਿੱਚ ਹਰੇਕ ਜਗ੍ਹਾ ਹੀ ਹੜ੍ਹ ਆਏ ਹੋਏ ਆ। ਜਿੱਥੋਂ ਤੱਕ ਵੀ ਪੰਜਾਬ ਸਰਕਾਰ ਕੰਮ ਕਰ ਰਹੀ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਕਰਨਾ ਵੀ ਚਾਹੀਦਾ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਆਪਾਂ ਸਰਕਾਰ ਵਿੱਚ ਲਿਆਂਦਾ ਸੀ। ਅੱਜ ਇਹ ਆਪਣੀ ਬਾਂਹ ਫੜ ਰਹੇ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਮੁੱਚੀ ਅ, ਆਪਣੀ ਅ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆਈ ਹੈ ਔਰ ਜਿਨ੍ਹਾਂ ਮੇਰੇ ਵੀਰਾਂ ਨੇ ਇਹਦੇ ਵਿੱਚ ਸਹਿਯੋਗ ਕੀਤਾ ਐਮਐਲਏ ਸਾਹਿਬ ਦੇ ਨਾਲ, ਜਿਨ੍ਹਾਂ ਨੇ ਚਾਰਾ ਲਿਆਂਦਾ, ਕਿਸੇ ਨੇ ਤੂੜੀ ਲੈ ਕੇ ਆਏ ਨੇ, ਕੋਈ ਚਾਰ ਦੀਆਂ ਗੱਠਾਂ ਲੈ ਕੇ ਆਏ ਨੇ, ਕੋਈ ਰਾਸ਼ਨ ਲੈ ਕੇ ਆਏ ਨੇ, ਕੋਈ ਗਰੀਬਾਂ ਦੀ ਵੈਸੇ ਵੀ ਮਦਦ ਕਰਨ ਆਏ ਨੇ, ਜੇ ਕਿਸੇ ਦੇ ਕਮਰੇ ਡਿੱਗ ਪਏ ਨੇ ਜਾਂ ਕੋਈ ਨੁਕਸਾਨ ਹੋਇਆ ਹੈ, ਤੇ ਮੈਡੀਕਲ ਸਹੂਲਤ ਵੀ ਨਾਲ ਲੈ ਕੇ ਆਏ ਨੇ। ਕਿਸੇ ਨੂੰ ਕੋਈ ਤਰ੍ਹਾਂ ਦੀ ਬਿਮਾਰੀ ਹੈ ਜਾਂ ਕੁਝ ਵੀ ਹੈ, ਉਹਦੇ ਇਲਾਜ ਵਾਸਤੇ ਉਹ ਇੱਥੋਂ ਦਵਾਈ ਲੈ ਸਕਦਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਆ ਪੰਜਾਬ ਸਰਕਾਰ ਦਾ ਔਰ ਸਾਡੇ ਐਮਐਲਏ ਵਿਧਾਇਕ ਜਿਹੜੇ ਆ ਸਾਡੇ ਰਜਨੀਸ਼ ਕੁਮਾਰ ਦਹੀਆ ਜੀ, ਜਿਨ੍ਹਾਂ ਨੇ ਉਪਰਾਲਾ ਕੀਤਾ ਔਰ ਸਰਕਾਰ ਦੇ ਵਿੱਚ ਰਹਿੰਦਿਆਂ ਇੱਥੇ ਮਦਦ ਕਰਨ ਵਾਸਤੇ ਪਹੁੰਚਿਆ। ਬਹੁਤ ਬਹੁਤ ਧੰਨਵਾਦ ਜੀ ਐਮਐਲਏ ਸਾਹਿਬ।